ਤਾਂ ਖੰਨਾ ਨੈਸ਼ਨਲ ਹਾਈਵੇ ਉੱਤੇ ਅੱਜ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਛੋਟਾ ਹਾਥੀ ਬੱਸ ਦੇ ਨਾਲ ਟਕਰਾਉਣ ਤੋਂ ਬਾਅਦ ਇੱਕ ਭਾਰੀ ਕੈਂਟਰ ਦੇ ਨਾਲ ਟਕਰਾ ਗਿਆ। ਤਾਂ ਟੱਕਰ ਤੋਂ ਬਾਅਦ ਛੋਟਾ ਹਾਥੀ ਸੜਕ ਦੇ ਵਿਚਕਾਰ ਪਲਟ ਗਿਆ, ਜਦੋਂ ਕਿ ਕੈਂਟਰ ਵੀ ਸੰਤੁਲਨ ਗਵਾਉਣ ਤੋਂ ਬਾਅਦ ਸੜਕ ਦੇ ਵਿਚਕਾਰ ਪਲਟ ਗਿਆ। ਸੋ ਦੱਸਦੇ ਕਿ ਦੋਵੇਂ ਵਾਹਨ ਪਲਟਣ ਕਾਰਨ ਉੱਤੇ ਉਹਨਾਂ ਉੱਤੇ ਲੱਦਿਆ ਸਮਾਨ ਸੜਕ ਉੱਤੇ ਖਿੰਡ ਗਿਆ ਸੀ। ਤਾਂ ਹਾਦਸੇ ਦੇ ਵਿੱਚ ਦੋਵੇਂ ਵਾਹਨ ਬੇਹੱਦ ਨੁਕਸਾਨੇ ਗਏ ਨੇ। ਤਾਂ ਖੁਸ਼ਕਿਸਮਤੀ ਦੇ ਨਾਲ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਨੇੜੇ ਤੇੜੇ ਦੇ ਵਾਹਨਾਂ ਨੇ ਆਪਣੇ ਵਾਹਨ ਜਿਹੜੇ ਕਿ ਭਜਾ ਕੇ ਆਪਣੀ ਜਾਨ ਬਚਾਈ ਹੈ। ਹਾਦਸੇ ਤੋਂ ਬਾਅਦ ਨੈਸ਼ਨਲ ਹਾਈਵੇ ਉੱਤੇ ਕਾਫੀ ਸਮੇਂ ਤੱਕ ਲੰਬਾ ਜਾਮ ਰਿਹਾ ਤੇ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਪੁਲਿਸ ਨੇ ਕਰੇਨਾਂ ਦੀ ਮਦਦ ਦੇ ਨਾਲ ਭਾਰੀ ਵਾਹਨਾਂ ਨੂੰ ਸਾਈਡ ਤੇ ਹਟਾ ਦਿੱਤਾ।
छोटे हाथी बा रजी मोहम्मद।
क्या क्या नाम है भैया आपका? अच्छा, क्या क्या हादसा हुआ है?
मैं फर्स्ट आ रहा था लाइन में, छोटे हाथी ने बराबर साइड में से आकर कंडक्टर साइड मारी, गाड़ी पटली पे चढ़ी, पटली से उतारी तो पलट गई।
आप कहाँ से आ रहे थे और कहाँ जाना था?
नोएडा दादरी से आ रहे थे, जलंधर जाना है।
कौन सी ये गाड़ी कौन सी है ये ये गाड़ी गाड़ी
लीलैंड बड़ी चौदह टेरी।
ये कितनी टायरी है? चौदह टायरी। बचा रहा, बचा हो गया?
बचा दोनों का हो गया, किसी के ना है
कोई चोट वोट? ठीक रहा। और और किसी को कोई चोट लगी?
कि किसी के चोट ना है, किसी के सब बचा है।
और सा, अकेले थे या साथ में था कोई?
अकेले ये।
कितने का कितने बजे का हादसा ये?
ये साढ़े सात बजे का सुबह।
ਸਰ, ਕੀ ਹਾਦਸਾ ਵਾਪਰਿਆ ਹੈ?
ਇਹ ਤੜਕੇ ਜੀ ਇਧਰੋਂ ਇੱਕ ਬੱਸ ਦੇ ਨਾਲ ਗੱਡੀ ਇੱਕ ਛੋਟਾ ਹਾਥੀ ਟਕਰਾ ਗਿਆ ਸੀਗਾ ਜੀ। ਛੋਟਾ ਹਾਥੀ ਵੀ ਪਲਟ ਗਿਆ ਤੇ ਮੂਹਰੇ ਆਉਂਦਾ ਸੀ ਟਰੱਕ ਕੰਟੇਨਰ, ਬੰਦ ਕੰਟੇਨਰ, ਵੱਡਾ ਟਰਾਲਾ, ਉਹ ਵੀ ਪਲਟ ਗਿਆ ਜੀ। ਤੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਿਰਫ ਮਾਮੂਲੀ ਜਿਹੀ ਆਪਣੇ ਰਗੜਾਂ ਲੱਗੀਆਂ ਨੇ ਬੰਦੇ ਦੇ ਤੇ ਬਾਕੀ ਬਚਾਅ ਹੈ ਸਾਰਾ। ਹਾਂਜੀ ਹਾਂ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ ਕੁਛ ਪਤਾ?
ਇਹ ਇਧਰੋਂ ਦਿੱਲੀ ਵਾਲੀ ਸਾਈਡ ਤੋਂ ਆ ਰਹੇ ਸੀ, ਇਧਰ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸੀ। ਇਹ
ਕੰਟੇਨਰ ਵਿੱਚ ਖਾਲੀ ਸੀ ਜਾਂ ਭਰਿਆ ਹੈ?
ਕੰਟੇਨਰ ਭਰਿਆ ਹੋਇਆ ਜੀ, ਇਹ 'ਚ ਛੱਬੀ ਸਤਾਈ ਟਨ ਮਾਲ ਲੋਡ ਆ।
ਠੀਕ ਹੈ ਅ, ਚਾਲਕ ਵਗੈਰਾ, ਡਰਾਈਵਰ?
ਹਾਂਜੀ, ਠੀਕ ਹੈ, ਬਚਾਅ ਰਹਿ ਗਿਆ ਤੇ ਮਾਮੂਲੀ ਜਿਹੇ ਰਗੜੇ ਲੱਗੀ ਉਹਨਾਂ ਦੇ ਡਰਾਈਵਰ ਦੇ, ਬਾਕੀ।